ਤੁਸੀਂ ਹਰ ਇੱਕ ਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰਦੇ ਆ। ਰੰਗਰੇਟੇ ਸਿੱਖਾਂ ਦੇ ਵਿੱਚੋਂ ਨਾ ਕਿਸੇ ਨੇ ਗਦਾਰੀ ਕੀਤੀ ਹੈ, ਨਾ ਅਨੰਦਪੁਰ ਸਾਹਿਬ ਬੇਦਾਵਾ ਲਿਖਣ ਬਾਰੇ ਤੇ ਨਾ ਮਾਲਵੇ ਦੇ ਵਿੱਚ ਤਨਖਾਹ ਮੰਗਣ ਬਾਰੇ। ਜਦੋਂ ਦਸ਼ਮੇਸ਼ ਪਿਤਾ ਸਾਰਾ ਕੁਝ ਗਵਾ ਕੇ ਛੱਤਿਆਣੀ ਧਰਤੀ ਤੋਂ ਤਲਵੰਡੀ ਸਾਬੋ ਨੂੰ ਜਾ ਰਿਹਾ ਸੀ ਤੇ ਅਸੀਂ ਉਹਦੀਆਂ ਵਾਗਾਂ ਫੜ ਲਈਆਂ, ਉਹਦੇ ਵਿੱਚ ਕੋਈ ਵੀ ਰੰਗਰੇਟਾ ਸਿੱਖ ਨਹੀਂ ਸੀ। ਤੁਸੀਂ ਗੱਲ ਕਰਨ ਲੱਗੇ ਸੋਚਦੇ ਨਹੀਂ, ਕਹਿੰਦੇ ਅਸੀਂ ਸਿੱਖ ਹਾਂ। ਦੂਜੀਆਂ ਕਾਸਟਾਂ ਨੂੰ ਤੁਸੀਂ ਭੈੜੇ ਭੈੜੇ ਨਾਂ ਲੈ ਕੇ ਪੁਕਾਰਦੇ ਆ। ਅੱਗੇ ਗੱਲ ਕਰਨਾ ਭਾਈ ਜੱਸਾ ਸਿੰਘ ਰਾਮਗੜ੍ਹੀਏ ਦੀ। ਜੱਸਾ ਸਿੰਘ ਰਾਮਗੜ੍ਹੀਏ ਦੇ ਖਾਨਦਾਨ ਨੂੰ ਤੁਸੀਂ ਕਹਿੰਦੇ ਆ ਗੁੱਲੀ ਘਰ। ਜਿਹੜੇ ਖਾਨਦਾਨ ਦੇ ਵਿੱਚੋਂ ਵੱਡੇ ਵੱਡੇ ਇੰਜੀਨੀਅਰ ਹੋਏ ਆ, ਵੱਡੇ ਵੱਡੇ ਡੈਮ ਬਣਾਏ ਆ, ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾਈਆਂ, ਤੁਸੀਂ ਉਹਨਾਂ ਨੂੰ ਭੈੜੇ ਨਾਮਾਂ ਨਾਲ ਪੁਕਾਰਦੇ ਆ। ਜੱਸਾ ਸਿੰਘ ਰਾਮਗੜ੍ਹੀਆ, ਜਿਹੜਾ ਹਜ਼ਾਰ ਸਾਲ ਦਾ ਤਾਜੋ ਤਖਤ ਸੀ ਮੁਸਲਮਾਨਾਂ ਦਾ, ਸਾਰੀ ਬਿਲਡਿੰਗ ਤੇ ਤਾਜੋ ਤਖਤ ਪੱਟ ਕੇ ਅੰਮ੍ਰਿਤਸਰ ਲੈ ਆਇਆ, ਆ ਕੇ ਸ਼ੋਭਿਤ ਕਰਤਾ ਉਵੇਂ ਹੀ। ਮੈਂ ਇਤਿਹਾਸ ਵਿੱਚੋਂ ਪੜ੍ਹਿਆ ਸੀ ਪਰ ਵੇਖਿਆ ਨਹੀਂ ਸੀ। ਜਦੋਂ ਪੜ੍ਹਿਆ ਤੇ ਮੈਂ ਦਰਬਾਰ ਸਾਹਿਬ ਗਿਆ, ਮੈਂ ਵੇਖਣ ਦੀ ਕੋਸ਼ਿਸ਼ ਕੀਤੀ ਉਧਰ ਜਾਣ ਦੀ। ਜਦੋਂ ਗਿਆ ਮੈਂ ਉਧਰ ਨੂੰ ਤੇ ਸਾਰਾ ਰਸਤਾ ਬਲੌਕ, ਢਾਈ ਤਿੰਨ ਫੁੱਟ ਦਾ ਰਸਤਾ ਹੈ ਅੰਦਰ ਜਾਣ ਵਾਸਤੇ ਅੱਗੇ, ਕਿਉਂਕਿ ਲੰਗਰ ਹਾਲ ਬਣ ਗਿਆ। ਮੈਂ ਵਿੱਚ ਜਾ ਕੇ ਵੇਖਿਆ, ਉਵੇਂ ਇੱਕ ਹੀ ਥੰਮ ਉਹਨਾਂ ਦਾ, ਤਾਜੋ ਤਖਤ ਦਾ ਥੰਮ ਉੱਥੇ ਸੀ। ਉਹਨੂੰ ਕਿਲ੍ਹਾ ਬਣਾਇਆ ਗਿਆ। ਖਾਲਸਾ ਫੌਜ ਅਤੇ ਦਰਬਾਰ ਸਾਹਿਬ ਦੀ ਸੁਰੱਖਿਆ ਵਾਸਤੇ ਕਿਲ੍ਹਾ ਵਰਤਿਆ ਗਿਆ, ਪਰ ਆਪਾਂ ਕੀ ਕੀਤਾ?